ਇੱਕ ਪਿੰਡ ਵਿੱਚ ਇੱਕ ਬਹੁਤ ਵੱਡਾ ਤੇ ਪੁਰਾਣਾ ਬੋਹੜ ਸੀ ਔਰ ਉਸ ਬੋਹੜ ਦੇ ਥੱਲੇ 15-20 ਬੰਦੇ ਬੈਠੇ ਰਹਿੰਦੇ, ਬਜ਼ੁਰਗ ਵੀ, ਬੱਚੇ ਤੇ ਸਾਰੇ। ਔਰ ਉਸ ਸੱਥ ਵਿੱਚ ਬੈਠੇ ਇੱਕ ਬਜ਼ੁਰਗ ਨੇ ਸਵਾਲ ਕੀਤਾ ਕਿ ਤੁਸੀਂ ਬਹੁਤ ਸਿਆਣੇ ਲੱਗਦੇ ਹੋ, ਮੈਨੂੰ ਇਹ ਦੱਸੋ ਕਿ ਇਸ ਦੁਨੀਆ ਵਿੱਚ ਸਭ ਤੋਂ ਅਨਮੋਲ ਚੀਜ਼ ਕਿਹੜੀ ਏ? ਤਾਂ ਸਾਰਿਆਂ ਨੇ ਆਪਣੇ ਆਪਣੇ ਜਵਾਬ ਦਿੱਤੇ, ਆਪਣੇ ਆਪਣੇ ਦਿਮਾਗ ਦੇ ਹਿਸਾਬ ਨਾਲ। ਕਿਸੇ ਨੇ ਕਿਹਾ ਕਿ ਸਭ ਤੋਂ ਅਨਮੋਲ ਚੀਜ਼ ਪਾਣੀ ਏ, ਕਹਿੰਦਾ ਨਹੀਂ। ਕਿਸੇ ਨੇ ਕਿਹਾ ਕਿ ਇਸ ਦੁਨੀਆ ਤੇ ਅਨਮੋਲ ਚੀਜ਼ ਹਵਾ ਏ, ਉਹ ਕਹਿੰਦਾ ਨਹੀਂ। ਕਿਸੇ ਨੇ ਦੱਸਿਆ ਕਿ ਸਭ ਤੋਂ ਅਨਮੋਲ ਚੀਜ਼ ਅੱਗ ਏ, ਅੱਗੋਂ ਕਹਿੰਦਾ ਨਹੀਂ। ਕਿਸੇ ਨੇ ਕਿਹਾ ਕਿ ਸਭ ਤੋਂ ਅਨਮੋਲ ਚੀਜ਼ ਰੱਬ ਏ, ਕਹਿੰਦਾ ਨਹੀਂ, ਇਸ ਤੋਂ ਵੀ ਅਨਮੋਲ ਚੀਜ਼ਾਂ ਹੋਰ ਵੀ ਹੈਗੀਆਂ। ਕਿਸੇ ਨੇ ਦੱਸਿਆ ਕਿ ਇਸ ਦੁਨੀਆ ਤੇ ਅਨਮੋਲ ਚੀਜ਼ ਹੈਗਾ ਵੀ ਸੋਨਾ ਵੇ, ਕਹਿੰਦਾ ਨਹੀਂ। ਕਿਸੇ ਨੇ ਕਿਹਾ ਵੀ ਇਸ ਦੁਨੀਆ ਤੇ ਅਨਮੋਲ ਚੀਜ਼ ਚਾਂਦੀ ਏ, ਨਹੀਂ। ਬੜਿਆਂ ਬੰਦਿਆਂ ਨੇ ਆਪਣੇ ਆਪਣੇ ਦਿਮਾਗ ਨਾਲ ਉਹਨੂੰ ਜਵਾਬ ਦਿੱਤੇ। ਉਹਨੇ ਸਾਰਿਆਂ ਨੂੰ ਸਿਰ ਹਿਲਾ ਕੇ ਦੱਸਦਾ, ਕਹਿੰਦਾ ਬਿਲਕੁਲ ਨਹੀਂ। ਸਾਰੇ ਸੱਤ ਕਵੀਆਂ ਵਿੱਚ ਪੈ ਗਏ, ਸਾਰੇ ਸੋਚਾਂ 'ਚ ਪੈ ਗਏ। ਕਹਿੰਦੇ ਜੇ ਹਵਾ ਵੀ ਨਹੀਂ ਤੇ ਪਾਣੀ ਵੀ ਨਹੀਂ, ਨੋਟ ਵੀ ਨਹੀਂ, ਤੇ ਫਿਰ ਅਨਮੋਲ ਚੀਜ਼ ਹੈ ਕਿਹੜੀ ਏ? ਤਾਂ ਉਸ ਬੰਦੇ ਨੇ ਬੜੇ ਹੌਲੀ ਜਿਹੇ ਸੁਭਾਅ ਨਾਲ ਦੱਸ ਦਿੱਤਾ, ਇਸ ਦੁਨੀਆ ਉੱਤੇ ਸਭ ਤੋਂ ਅਨਮੋਲ ਚੀਜ਼ ਨਾ ਰੁਪਈਆ ਵੇ, ਨਾ ਪਾਣੀ ਏ, ਨਾ ਹਵਾ, ਨਾ ਅੱਗ ਏ, ਤੇ ਨਾ ਸੋਨਾ ਤੇ ਨਾ ਚਾਂਦੀ ਏ। ਅਗਰ ਇਸ ਦੁਨੀਆ ਤੇ ਸਭ ਤੋਂ ਅਨਮੋਲ ਚੀਜ਼ ਹੈਗੀ ਏ ਤੇ ਉਹ ਦੋਸਤੋ ਹੈਗੀ ਏ ਮਾਂ, ਜਿਹਨੂੰ ਰੱਬ ਵੀ ਸਲੂਟ ਮਾਰਦਾ ਏ, ਰੱਬ ਵੀ ਕੰਮ ਪੁੱਛ ਕੇ ਕਰਦਾ ਏ, ਕਿਉਂਕਿ ਇਸ ਕਰਕੇ ਮਾਂ ਨੂੰ ਬੱਚੇ ਦਾ ਪਹਿਲਾ ਰੱਬ ਦੱਸਿਆ ਜਾਂਦਾ ਏ। ਇਸ ਕਰਕੇ ਸਭ ਤੋਂ ਅਨਮੋਲ ਚੀਜ਼ ਇਸ ਦੁਨੀਆ ਤੇ ਹੈਗੀ ਏ ਤੇ ਉਹ ਹੈਗੀ ਮਾਂ ਜੀ। ਤਾਂ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅਗਲੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਪਿਓ ਦੇ ਬਾਰੇ, ਡੈਡੀ ਬਾਰੇ, ਠੀਕ ਹੈ ਜੀ।